ਕੱਲ੍ਹ ਰਾਜਵੀਰ ਜਵੰਦਾ ਦੇ ਭੋਗ ਵਿੱਚ ਅਜਿਹਾ ਕੀ ਹੋਇਆ ਕਿ ਸਾਰਿਆਂ ਦੀਆਂ ਅੱਖਾਂ ਨਮ ਸੀ, ਸਾਰਿਆਂ ਦੀਆਂ ਅੱਖਾਂ 'ਚੋਂ ਹੰਝੂ ਡਿੱਗ ਰਹੇ ਸੀ। ਤੁਹਾਨੂੰ ਦੱਸ ਦਿੰਨੇ ਆ ਕਿ ਕੱਲ੍ਹ ਪੰਡਾਲ ਦੇ ਵਿੱਚ ਉੱਥੇ ਵੱਡੇ ਵੱਡੇ ਅਫਸਰ, ਪੋਲੀਟੀਸ਼ਨ, ਪੁਲਿਸ ਵਾਲੇ ਸਾਰੇ ਮੌਜੂਦ ਸੀ। ਉਹ ਅਕਸਰ ਹੀ ਜੇ ਕਿਤੇ ਦੁੱਖ ਦੀ ਘੜੀ ਹੁੰਦੀ ਆ, ਉਹਨਾਂ ਦਾ ਜਾਣਾ ਵੀ ਬਣਦਾ, ਕਿਉਂਕਿ ਉਹ ਲੋਕਾਂ ਦੇ ਵਿੱਚ ਵਿਚਰਦੇ ਆ, ਲੋਕਾਂ ਦੇ ਕੰਮ ਕਰਦੇ ਆ, ਉਹ ਸਮਾਜ ਸੇਵੀ ਹੁੰਦੇ ਆ। ਉਹ ਹਰ ਇੱਕ ਦੁੱਖ ਦੀ ਘੜੀ ਦੇ ਵਿੱਚ ਲੋਕਾਂ ਦੇ ਨਾਲ ਜਾ ਕੇ ਖੜ੍ਹਦੇ ਆ। ਪਰ ਕੱਲ੍ਹ ਜੋ ਉਹਨਾਂ ਨੇ ਪੰਡਾਲ ਦੇ ਵਿੱਚ ਦੇਖਿਆ, ਜੋ ਉਹਨਾਂ ਨੇ ਮਹਿਸੂਸ ਕੀਤਾ, ਕਿਉਂਕਿ ਜਦੋਂ ਛੋਟੀ ਬੱਚੀ ਆਪਣੇ ਪਿਓ ਦੇ ਲਈ ਭਾਵੁਕ ਬੋਲ ਬੋਲ ਰਹੀ ਸੀ, ਉਸ ਸਮੇਂ ਸਾਰਿਆਂ ਦੀਆਂ ਅੱਖਾਂ 'ਚ ਹੰਝੂ ਸੀ। ਉਸ ਬੱਚੀ ਵੱਲ ਵੇਖ ਕੇ ਉਸ ਦੇ ਪਿਤਾ ਦੀ ਯਾਦ ਆ ਰਹੀ ਸੀ ਸਾਰਿਆਂ ਨੂੰ। ਉਸ ਬੱਚੀ ਦਾ ਦੁੱਖ ਸਾਰਿਆਂ ਤੋਂ ਦੇਖਿਆ ਨਹੀਂ ਸੀ ਜਾ ਰਿਹਾ ਤੇ ਸਾਰੇ ਹੀ ਇਹ ਸੋਚ ਰਹੇ ਸੀ ਕਿ ਹੇ ਰੱਬਾ, ਇਹ ਕੀ ਕਹਿਰ ਕਮਾਇਆ ਤੂੰ। ਇੱਕ ਨਿੱਕੀ ਬੱਚੀ ਜਿਸ ਤੋਂ ਉਸ ਦੇ ਪਿਓ ਨੂੰ ਤੂੰ ਖੋਹ ਲਿਆ। ਉਹ ਬੱਚੀ ਕਹਿ ਰਹੀ ਸੀ ਕਿ ਮੈਂ ਆਪਣੇ ਪਿਓ ਦੇ ਸਾਰੇ ਸੁਪਨੇ ਪੂਰੇ ਕਰਾਂਗੀ। ਇਹ ਕਿਹੋ ਜਿਹਾ ਸਮਾਂ ਆ ਗਿਆ। ਇੱਕ ਸਮਾਂ ਸੀ ਕਿ ਪਿਓ ਕਹਿੰਦਾ ਹੋਊਗਾ ਕਿ ਮੈਂ ਆਪਣੀ ਧੀ ਦੇ ਸਾਰੇ ਸ਼ੌਂਕ ਪੂਰੇ ਕਰੂੰ। ਇਹ ਪਿਓ ਦਾ ਫਰਜ਼ ਵੀ ਆ ਤੇ ਹਰੇਕ ਪਿਓ ਇਹ ਸੋਚਦਾ ਵੀ ਆ ਤੇ ਕਰਦਾ ਵੀ ਆ ਕਿ ਮੈਂ ਆਪਣੇ ਧੀ ਦੇ, ਆਪਣੇ ਪੁੱਤ ਦੇ ਸਾਰੇ ਸ਼ੌਂਕ ਪੂਰੇ ਕਰੂੰ। ਤੇ ਕਿੱਥੇ ਉਹ ਬੱਚੀ ਕਹਿ ਰਹੀ ਸੀ, ਨਿੱਕੀ ਬੱਚੀ, ਉਸ ਉੱਪਰ ਕਿੰਨੀਆਂ ਜ਼ਿੰਮੇਵਾਰੀਆਂ ਆਈਆਂ। ਉਹ ਕਹਿ ਰਹੀ ਸੀ ਕਿ ਮੈਂ ਆਪਣੇ ਪਿਓ ਦੇ ਸਾਰੇ ਸੁਪਨੇ ਪੂਰੇ ਕਰੂੰ। ਮੈਂ ਆਪਣੇ ਪਿਓ ਦੇ ਜਿੰਨੇ ਸੁਪਨੇ ਸੀ ਉਸਨੇ ਸੋਚੇ, ਚਾਹੇ ਉਹ ਇੱਕ ਵੱਡਾ ਸਿੰਗਰ ਸੀ, ਉਸ ਕੋਲ ਪੈਸਾ ਸੀ, ਦੌਲਤ ਸੀ, ਸ਼ੋਹਰਤ ਸੀ, ਪਰ ਜਿਹੜੇ ਸੁਪਨੇ ਆਪਦੇ ਉਹ ਕਿਸੇ ਪੈਸਿਆਂ ਦੇ ਮੁਹਤਾਜ ਨਹੀਂ, ਉਹਨਾਂ ਨੂੰ ਪੈਸਿਆਂ ਦੇ ਇਕੱਲਾ ਪੈਸਿਆਂ ਨਾਲ ਪੂਰੇ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪੈਸਾ ਆਪਣੀ ਜਗ੍ਹਾ, ਸੁਪਨੇ ਆਪਣੀ ਜਗ੍ਹਾ। ਅਕਸਰ ਹੀ ਉਹ ਆਪਦੀ ਧੀ ਨਾਲ ਗੱਲ ਕਰਦਾ ਹੋਣਾ ਕਿ ਮੇਰੇ ਆਹ ਸੁਪਨੇ ਆ, ਮੈਂ ਸ਼ਾਇਦ ਪੂਰੇ ਕਰੂੰ, ਕਿਉਂਕਿ ਰਾਜਵੀਰ ਜਵੰਦਾ ਦੋ ਹਜ਼ਾਰ ਸੋਲਾਂ ਦੇ ਵਿੱਚ ਹੀ ਤਕਰੀਬਨ ਇੰਡਸਟਰੀ ਦੇ ਵਿੱਚ ਆਇਆ, ਜਦੋਂ ਉਸਨੇ ਨਾਮ ਕਮਾਇਆ, ਉਸਨੇ ਪੈਸਾ ਕਮਾਇਆ। ਫਿਰ ਵੀ ਬੰਦਾ ਮਿਹਨਤ ਕਰਦਾ ਆਪਦੇ ਪਰਿਵਾਰ ਲਈ ਕਿ ਚਲੋ ਹੁਣ ਮਿਹਨਤ ਕਰਦੇ ਹਾਂ, ਆਪਦੇ ਸੁਪਨੇ ਅੱਗੇ ਪੂਰੇ ਕਰਾਂਗੇ। ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਸ਼ਾਇਦ ਉਸਨੇ ਇਹ ਚਾਹਿਆ ਹੀ ਨਹੀਂ ਕਿ ਇਹ ਆਪਦੇ ਸੁਪਨੇ ਪੂਰੇ ਕਰੇ, ਪਰ ਉਸਦੀ ਬੇਟੀ ਨੇ ਜ਼ਰੂਰ ਇਹ ਸਾਰੇ ਪੰਡਾਲ ਦੇ ਵਿੱਚ ਕਿਹਾ ਸਾਰਿਆਂ ਦੇ ਸਾਹਮਣੇ ਕਿ ਮੇਰੇ ਪਿਓ ਦੇ ਸੁਪਨੇ ਜੋ ਰਹਿ ਗਏ ਉਹ ਮੈਂ ਆਪ ਪੂਰੇ ਕਰਾਂਗੀ।
ਤੇ ਜਦੋਂ ਇਸ ਗੱਲ ਇਹ ਗੱਲ ਸਾਰਿਆਂ ਨੇ ਸੁਣੀ ਤਾਂ ਸਾਰਿਆਂ ਦੀਆਂ ਅੱਖਾਂ ਨਮ ਹੋ ਗਈਆਂ ਕਿ ਰੱਬਾ, ਇਹ ਕੈਸੀ ਦੁੱਖ ਦੀ ਘੜੀ ਆ। ਉਹ ਅਕਸਰ ਹੀ ਬੜੇ ਥਾਵਾਂ ਤੇ ਜਾਂਦੇ ਰਹਿੰਦੇ ਨੇ ਦੁੱਖ ਦੀ ਘੜੀ 'ਚ, ਪਰ ਜ਼ਿਆਦਾ ਨਹੀਂ ਮਹਿਸੂਸ ਕਰਦੇ ਕਿਉਂਕਿ ਉਹ ਸਮਾਜ ਦੇ ਵਿੱਚ ਵਿਚਰਦੇ ਨੇ, ਉਹ ਅਜਿਹਾ ਦੇਖਦੇ ਰਹਿੰਦੇ ਨੇ। ਪਰ ਕੱਲ੍ਹ ਉਸ ਸ਼ਾਇਦ ਉਸ ਬੱਚੀ ਨੂੰ ਦੇਖ ਕੇ, ਉਸ ਦਾ ਦੁੱਖ ਦੇਖ ਕੇ ਕਿਸੇ ਤੋਂ ਰਿਹਾ ਨਹੀਂ ਗਿਆ। ਆਪਾਂ ਸਾਰਿਆਂ ਨੂੰ ਪਤਾ ਕਿ ਰਾਜਵੀਰ ਜਵੰਦੇ ਦਾ ਸ਼ਿਮਲੇ ਜਾਂਦੇ ਐਕਸੀਡੈਂਟ ਹੋ ਗਿਆ ਸੀ। ਇਹ ਹਾਲੇ ਕਲੀਅਰ ਨਹੀਂ ਹੋਇਆ ਕਿ ਢੱਠੇ ਵੱਜੇ ਸੀ, ਜੋ ਢੱਠੇ ਦੱਸਣ ਦੇ ਮੁਤਾਬਕ ਵੀ ਢੱਠੇ ਭਿੜ ਰਹੇ ਸੀ, ਕਿ ਬਲੈਰੋ ਗੱਡੀ ਵੱਜੀ ਆ, ਕਿਉਂਕਿ ਹਾਲੇ ਸੋਸ਼ਲ ਮੀਡੀਆ ਉੱਪਰ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ। ਪਰ ਇਸ ਬਾਰੇ ਕਈ ਕਲੱਬਾਂ ਨੇ ਰਿਟ ਪਾਈ ਆ, ਕਈ ਸੰਸਥਾਵਾਂ ਜੋ ਹਾਈ ਕੋਰਟ ਦਾ ਰੁੱਖ ਅਪਣਾ ਰਹੀਆਂ ਕਿ ਜੇਕਰ ਉਸ ਬੱਚੇ ਦੇ ਨਾਲ ਗਲਤ ਹੋਇਆ ਤਾਂ ਉਸ ਨੂੰ ਇਨਸਾਫ ਮਿਲ ਸਕੇ, ਜੇ ਕਿਸੇ ਦੋਸ਼ੀ ਨੇ ਉਸ ਦੇ ਨਾਲ ਕੁਛ ਗਲਤ ਕੀਤਾ ਤਾਂ ਉਸ ਦੋਸ਼ੀ ਨੂੰ ਸਜ਼ਾ ਮਿਲ ਸਕੇ। ਕੱਲ੍ਹ ਆਪਾਂ ਸਾਰਿਆਂ ਨੇ ਦੇਖਿਆ ਦੁੱਖ ਦੀ ਘੜੀ ਦੇ ਵਿੱਚ ਸਾਰੇ ਐਕਟਰ, ਸਿੰਗਰ, ਪੋਲੀਟੀਸ਼ਨ, ਵੱਡੇ ਵੱਡੇ ਪੁਲਿਸ ਅਫਸਰ, ਸਾਰੇ ਆਸ-ਪਾਸ ਦੇ ਪਿੰਡਾਂ ਦੇ ਲੋਕ ਉਸ ਦੁੱਖ ਵਿੱਚ ਸ਼ਾਮਲ ਹੋਣ ਆਏ ਤੇ ਸਾਰਿਆਂ ਨੇ, ਕਿਉਂਕਿ ਜਿਵੇਂ ਕਹਿੰਦੇ ਨੇ ਦੁੱਖ ਵੰਡਿਆਂ ਘਟਦਾ, ਖੁਸ਼ੀ ਵੰਡਿਆਂ ਦੂਣੀ ਹੁੰਦੀ ਆ, ਇਸ ਕਰਕੇ ਸਾਰਿਆਂ ਨੇ ਆਪਣਾ ਫਰਜ਼ ਸਮਝਿਆ ਕਿ ਆਪਾਂ ਇਸ ਦੁੱਖ ਦੀ ਘੜੀ ਦੇ ਵਿੱਚ ਉਸ ਪਰਿਵਾਰ ਦੇ ਨਾਲ ਜਾ ਕੇ ਖੜੀਏ, ਪਰਿਵਾਰ ਨੂੰ ਅੱਜ ਲੋੜ ਆ, ਉਹਨਾਂ ਦਾ ਸਹਾਰਾ ਬਣੀਏ। ਇਸ ਕਰਕੇ ਕੱਲ੍ਹ ਜੋ ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਸੀ ਉਹ ਕੱਲ੍ਹ ਕੀਤੀ ਗਈ ਤੇ ਸਾਰੇ ਹੀ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਪਰਿਵਾਰ ਦੇ ਨਾਲ ਸ਼ਾਮਲ ਹੋਏ ਤੇ ਪਰਿਵਾਰ ਦਾ ਪੂਰਾ ਸਾਥ ਦਿੱਤਾ।